ਮੋਦੀ ਸੱਤਾ ਨੂੰ ਉਖਾੜ ਫੈਂਕਣਾ, ਕਿਉਂਕਿ ਮੇਰੇ ਮੁਤਾਬਕ 24 ਦਾ ਇਲੈਕਸ਼ਨ ਭਾਰਤ ਦੇ ਜਿਹੜਾ ਇੱਕ ਇਲੈਕਟੋਰਲ ਹਿਸਟਰੀ ਹੈਗੀ ਹੈ, ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈਗਾ ਹੈ, ਕਿਉਂਕਿ ਇਸ ਤੋਂ ਬਾਅਦ ਔਰ ਆਖਰੀ ਇਲੈਕਸ਼ਨ ਹੈਗਾ, ਭਾਰਤੀ ਲੋਕਾਂ ਕੋਲ ਮੌਕਾ ਨਹੀਂ ਰਹਿਣਾ ਕਿ ਇਸ ਸੱਤਾ ਨੂੰ।
ਸੁਣੋ, ਨੋ, ਨੋ, ਚੰਡੀਗੜ੍ਹ ਜੋ ਹੋ ਰਿਹਾ ਸਾਨੂੰ ਨਹੀਂ ਪਤਾ। ਅਸੀਂ ਪਹਿਲੇ ਦਿਨੋਂ ਹਿੱਕ ਡਾਹ ਕੇ ਇੱਥੇ ਕਿਹਾ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ। ਜਾਖੜ ਸਾਹਿਬ ਨੇ ਬੜੇ ਪਿੱਛੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਬਰਸੀ ਤੇ ਗਏ ਸੀ, ਬੜੀਆਂ ਉਦਾਹਰਨਾਂ ਦੇ ਕੇ ਬੜੇ ਸੋਹਲੇ ਗਾਤੇ ਸੀ, ਕਿਉਂਕਿ ਲਗਭਗ ਸਮਝੌਤਾ ਤੈਅ ਸੀਗਾ।
ਪਟਿਆਲਾ ਦੇ ਵਿੱਚ ਅੱਜ ਅਮਰਿੰਦਰ ਸਿੰਘ Raja Warring ਵੱਲੋਂ ਇੱਕ ਵੱਡੀ ਮੀਟਿੰਗ ਸੱਦੀ ਗਈ, ਜਿਸ ਵਿੱਚ ਬਾਗੀ ਸੁਰ ਛੇੜਨ ਵਾਲੇ ਕਾਂਗਰਸ ਦੇ ਰਾਜਪੁਰਾ ਤੋਂ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ, ਕਾਕਾ ਰਜਿੰਦਰ ਸਿੰਘ, ਲਾਲ ਸਿੰਘ ਅਤੇ ਹੋਰ ਬਾਕੀ ਪਹੁੰਚੇ। ਅਤੇ ਇਸ ਦੇ ਨਾਲ ਹੀ ਉਸ ਮੀਟਿੰਗ ਦੇ ਵਿੱਚ ਪਟਿਆਲਾ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਵੀ ਸ਼ਾਮਲ ਸਨ। ਪਿਛਲੇ ਦਿਨੀਂ ਚੱਲ ਰਹੇ ਕਾਂਗਰਸ ਦੇ ਕਾਟੋ ਕਲੇਸ਼ ਵਿਚਾਲੇ ਇਹ ਵੱਡੀਆਂ ਤਸਵੀਰਾਂ ਨੇ, ਜਿਸ ਵਿੱਚ ਕਾਂਗਰਸ ਨੇ ਪਟਿਆਲਾ ਤੋਂ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦਾ ਵਿਰੋਧ ਕਰਨ ਵਾਲੇ ਹਰਦਿਆਲ ਸਿੰਘ ਕੰਬੋਜ, ਕਾਕਾ ਰਜਿੰਦਰ ਸਿੰਘ, ਲਾਲ ਸਿੰਘ ਅਤੇ ਨਿਰਮਲ ਸਿੰਘ ਸ਼ੁੰਤਰਨਾ ਨੇ ਅੱਜ ਡਾਕਟਰ ਧਰਮਵੀਰ ਗਾਂਧੀ ਨੂੰ Raja Warring ਦੀ ਹਾਜ਼ਰੀ ਦੇ ਵਿੱਚ ਗਲੇ ਲਗਾਇਆ ਅਤੇ ਕਿਹਾ ਕਿ ਅਸੀਂ ਡਟ ਕੇ ਕਾਂਗਰਸ ਦੇ ਉਮੀਦਵਾਰ ਨਾਲ ਹਾਂ, ਅਸੀਂ ਕਾਂਗਰਸ ਦੇ ਨਾਲ ਹਾਂ, ਅਸੀਂ ਭੱਜਣ ਵਾਲਿਆਂ 'ਚੋਂ ਨਹੀਂ। ਪ੍ਰਧਾਨ Raja Warring ਨੇ ਸਾਫ਼ ਕਰ ਦਿੱਤਾ ਕਿ ਸਾਡਾ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨਾਲ ਕੋਈ ਸਮਝੌਤਾ ਨਹੀਂ ਹੈ। ਅਸੀਂ ਇਹਨਾਂ ਦੀਆਂ ਸਟੇਜਾਂ ਗਰਮ ਨਹੀਂ ਕਰਾਂਗੇ ਤੇ ਨਾ ਹੀ ਅਸੀਂ ਬੰਗਲੌਰ ਦੇ ਵਿੱਚ ਜਾ ਕੇ ਇਹਨਾਂ ਦੀਆਂ ਸਟੇਜਾਂ ਦੇ ਉੱਪਰ ਭਾਸ਼ਣ ਦੇਵਾਂਗੇ। ਅਸੀਂ ਆਪਣੀ ਪਾਰਟੀ ਦਾ ਝੰਡਾ ਖੁਦ ਉੱਪਰ ਕਰਾਂਗੇ। Raja Warring ਨੇ ਸਾਫ਼ ਕਰ ਦਿੱਤਾ ਕਿ ਜੋ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਸਨ ਕਿ ਕਾਂਗਰਸ ਦੇ ਵਿੱਚ ਫੁੱਟ ਪੈ ਗਈ ਹੈ, ਇਹਨਾਂ ਵਿੱਚ ਕਲੇਸ਼ ਚੱਲ ਰਿਹਾ ਹੈ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਉਹ ਇਹ ਤਸਵੀਰਾਂ ਜ਼ਰੂਰ ਦੇਖ ਲੈਣ। ਕਾਂਗਰਸ ਦਾ ਜਿਹੜਾ ਪਟਿਆਲਾ ਤੋਂ ਉਮੀਦਵਾਰ ਹੈ, ਉਸ ਦੇ ਨਾਲ ਪੂਰੀ ਲੀਡਰਸ਼ਿਪ ਹੈ।
ਬਿਲਕੁਲ, ਦੇਖੋ ਜੀ, ਮੈਂ ਸਮਝਦਾ ਕਿ ਜਿਸ ਬੰਦੇ ਦੇ ਦਿਲ ਵਿੱਚ ਕਾਂਗਰਸ ਹੈ, ਜਮਹੂਰੀਅਤ ਹੈ, ਧਰਮ ਨਿਰਪੱਖਤਾ ਹੈਗੀ ਹੈ, ਸੰਵਿਧਾਨ ਹੈਗਾ, ਉਹ ਕਦੀ ਵੀ ਮਤਲਬ ਇਹ ਨਹੀਂ ਚਾਹੂਗਾ ਕਿ ਕਾਂਗਰਸ ਦਾ ਨੁਕਸਾਨ ਹੋਵੇ। ਨਾ ਮੇਰੇ ਜਿੰਨੇ ਦੋਸਤ ਸਾਹਿਬਾਨ ਬੈਠੇ ਨੇ, ਮੇਰੇ ਬਜ਼ੁਰਗ ਵੀ ਨੇ, ਮੇਰੇ ਤੋਂ ਛੋਟੇ ਵੀ ਨੇ, ਵੱਡੇ ਵੀ ਨੇ, ਹਰ ਇੱਕ ਦੀ ਤਮੰਨਾ ਹੋਊਗੀ ਕਿ ਕਾਂਗਰਸ ਦਾ ਇਸ ਔਖੀ ਘੜੀ ਵਿੱਚ ਕਾਂਗਰਸ ਦਾ ਪੈਦਾ ਹੋਣਾ, ਕਾਂਗਰਸ ਦਾ ਖੜੇ ਰਹਿਣਾ ਔਰ ਮਜ਼ਬੂਤ ਹੋਣਾ ਔਰ ਮੋਦੀ ਸੱਤਾ ਨੂੰ ਉਖਾੜ ਫੈਂਕਣਾ, ਕਿਉਂਕਿ ਮੇਰੇ ਮੁਤਾਬਕ 24 ਦਾ ਇਲੈਕਸ਼ਨ ਭਾਰਤ ਦੇ ਜਿਹੜਾ ਇੱਕ ਇਲੈਕਟੋਰਲ ਹਿਸਟਰੀ ਹੈਗੀ ਹੈ, ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈਗਾ ਹੈ, ਕਿਉਂਕਿ ਇਸ ਤੋਂ ਬਾਅਦ ਔਰ ਆਖਰੀ ਇਲੈਕਸ਼ਨ ਹੈਗਾ, ਭਾਰਤੀ ਲੋਕਾਂ ਕੋਲ ਮੌਕਾ ਨਹੀਂ ਰਹਿਣਾ ਕਿ ਇਸ ਸੱਤਾ ਨੂੰ।
ਇਸ ਸੱਤਾ ਨੂੰ ਉਲਟਾਇਆ ਜਾ ਸਕੇ। ਆਖਰੀ ਇਲੈਕਸ਼ਨ ਹੈ ਔਰ ਇਹ ਬੜਾ ਮਹੱਤਵਪੂਰਨ ਇਲੈਕਸ਼ਨ ਹੈਗਾ। ਸਾਡੀ ਹੋਂਦ ਦਾ ਸਵਾਲ ਹੈ, ਸਾਡੇ ਰਿਪਬਲਿਕ ਦਾ। ਇਸ ਮੁਲਕ ਨੇ ਸੈਕੂਲਰ ਸੋਵਰਨ ਡੈਮੋਕ੍ਰੈਟਿਕ ਰਿਪਬਲਿਕ ਰਹਿਣਾ ਹੈਗਾ ਜਾਂ ਨਹੀਂ ਰਹਿਣਾ, ਜੇ ਇੱਕ ਪਾਰਟੀ ਦੀ ਡਿਕਟੇਟਰਸ਼ਿਪ ਵੱਲ ਜਾਣਾ ਹੈਗਾ, ਉਹ ਫੈਸਲਾ ਭਾਰਤੀ ਲੋਕਾਂ ਨੇ ਕਰਨਾ ਹੈਗਾ। ਉਹ ਫੈਸਲਾ ਅੱਜ ਕਾਂਗਰਸ ਹੱਕ 'ਚ ਹੋ ਰਿਹਾ ਹੈਗਾ, ਦੇਸ਼ 'ਚ ਮਾਹੌਲ ਬਣ ਰਿਹਾ ਹੈਗਾ ਔਰ ਲਾਜ਼ਮੀ ਤੌਰ ਤੇ ਜੋ ਇੱਕ ਕਿਆਸ ਰਾਈਆਂ ਨਹੀਂ, ਜੋ ਇੱਕ ਹਕੀਕਤ ਬਣ ਕੇ ਪਹਿਲੇ ਰਾਊਂਡ ਤੋਂ ਬਾਅਦ ਹੀ ਇਹ ਹੁਣ ਪਤਾ ਲੱਗਣ ਲੱਗ ਪਿਆ ਕਿ ਮੋਦੀ ਸੱਤਾ ਜਾ ਰਹੀ ਹੈਗੀ ਹੈ ਔਰ ਕਾਂਗਰਸ ਦੀ ਅਗਵਾਈ ਦੇ ਵਿੱਚ ਜਾਂ ਕਾਂਗਰਸ ਦੀ ਸ਼ਮੂਲੀਅਤ ਵਾਲਾ ਜਿਹੜਾ ਇੰਡੀਆ ਅਲਾਇੰਸ ਹੈਗਾ, ਉਹਦਾ ਜਿਹੜਾ ਰਾਜ ਹੈ ਉਹ ਸਥਾਪਿਤ ਹੋਣ ਜਾ ਰਿਹਾ। ਸਾਡੇ ਸਟੇਟ ਦੇ ਲੀਡਰ ਪ੍ਰੈਜ਼ੀਡੈਂਟ Raja Warring ਜੀ ਆਏ ਨੇ ਔਰ ਨੌਵਾਂ ਵਿਧਾਨ ਸਭਾ ਹਲਕਿਆਂ ਦੇ ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਜਿਹੜੇ ਭੀਸ਼ਮ ਪਿਤਾਮਾ ਨੇ ਪਟਿਆਲਾ ਦੀ ਕਾਂਗਰਸ ਸਿਆਸਤ ਦੇ ਸਰਦਾਰ ਲਾਲ ਸਿੰਘ ਜੀ ਤੇ ਮੇਰੇ ਨਾਲ ਹਰਦਿਆਲ ਕੰਬੋਜ ਜੀ, ਬ੍ਰਹਮ ਮਹਿੰਦਰਾ ਜੀ ਤੇ ਮਦਨ ਲਾਲ ਜਲਾਲਪੁਰ ਜੀ ਤੇ ਹੈਰੀਮਾਨ ਜੀ ਤੇ ਡੇਰਾ ਬੱਸੀ ਤੋਂ ਸਰਦਾਰ ਢਿੱਲੋਂ ਸਾਹਿਬ ਤੇ ਮੈਡਮ ਗੁਰਸ਼ਰਨ ਕੌਰ ਜੀ, ਕਾਕਾ ਨਾਭਾ ਤੋਂ ਕਾਕਾ ਰਣਦੀਪ ਜੀ ਔਰ ਹਰਦਿਆਲ ਕੰਬੋਜ ਜੀ, ਸ਼੍ਰੀ ਪੰਡਿਤ ਵਿਸ਼ਨੂੰ ਦੱਤ ਸ਼ਰਮਾ ਜੀ ਤੇ ਕਾਕਾ ਰਜਿੰਦਰ ਸਿੰਘ ਜੀ ਤੇ ਹੋਰ ਜੋ ਕਿਸੇ ਨਾਂ ਰਹਿ ਗਏ ਮੈਂ ਮਾਫੀ ਚਾਹਾਂਗਾ। ਅੱਜ ਪਟਿਆਲਾ ਚੋਣ ਹਲਕੇ ਦਾ ਜੋ ਲੋਕ ਸਭਾ ਚੋਣ ਹਲਕਾ ਹੈਗਾ, ਇਹਦੇ ਸਮੁੱਚੀ ਜੋ ਨੁਮਾਇੰਦਗੀ ਕਰਨ ਵਾਲੇ ਸਾਡੇ ਲੀਡਰ ਸਾਹਿਬਾਨ ਨੇ ਸਾਡੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਇੱਥੇ ਇਕੱਠੇ ਹੋਏ ਹੈ ਔਰ ਜੋ ਮੁਲਕ ਦੇ ਹਾਲਾਤਾਂ ਅਨੁਸਾਰ ਜੋ 24 ਦਾ ਇਲੈਕਸ਼ਨ ਹੈ, ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ। ਇੱਕ 52 ਦਾ ਸੀਗਾ, ਜਦੋਂ ਨਵਾਂ ਨਵਾਂ ਆਜ਼ਾਦ ਹੋਇਆ, ਗੁਲਾਮੀ ਤੋਂ ਛੁੱਟਿਆ ਰਿਪਬਲਿਕ, ਆਪਣੀਆਂ ਪਹਿਲੀਆਂ ਚੋਣਾਂ ਕਰਾ ਰਿਹਾ ਸੀਗਾ। ਦੁਨੀਆ ਧਿਆਨ ਸੀਗਾ ਕਿ ਇਹ ਮੁਲਕ ਕਿਵੇਂ ਇੱਕ ਬੈਕਵਰਡ ਬਸਤੀਵਾਦੀ ਮੁਲਕ ਆਪਣੇ ਮੁਲਕ ਨੂੰ ਇੱਕ ਅਡਲਟ ਫਰੰਚਾਈਜ਼ ਨੂੰ ਯੂਜ਼ ਕਰਕੇ ਚੋਣਾਂ ਕਰਾਉਂਦਾ ਹੈਗਾ। ਉਹ ਕਾਮਯਾਬੀ ਨਾਲ ਚੋਣਾਂ ਸਿਰੇ ਚਾੜੀਆਂ। ਕਾਂਗਰਸ ਨੇ 70 ਸਾਲ ਇੱਕ ਇਸ ਮੁਲਕ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਿਆ, ਵੱਡੇ ਵੱਡੇ ਅਦਾਰੇ ਬਣਾਏ, ਇੱਕ ਵਿਕਸਿਤ ਦੇਸ਼ ਵੱਲ ਨੂੰ ਤੋਰਿਆ ਹੈਗਾ। ਤੇ ਉਸ ਤੋਂ ਬਾਅਦ 14 ਵਿੱਚ ਜੋ ਸਿਆਸੀ ਤਬਦੀਲੀ ਆਈ ਹੈਗੀ ਹੈ, ਉਹਦੇ 'ਚ ਜੋ ਜਿਸ ਤਰ੍ਹਾਂ ਦੀ ਸੱਤਾ ਕੇਂਦਰ ਵਿੱਚ ਆਈ ਹੈਗੀ ਹੈ, ਜੋ ਉਹਨੇ ਹਿੰਦੁਸਤਾਨ ਦੀ ਸਿਆਸੀ ਫਿਜ਼ਾ, ਹਿੰਦੁਸਤਾਨ ਦੀ ਸਮਾਜਿਕ ਫਿਜ਼ਾ, ਹਿੰਦੁਸਤਾਨ ਦੀ ਆਰਥਿਕ ਫਿਜ਼ਾ ਜੋ ਇੱਕ ਸਿਰੇ ਦੀ ਇੱਕ ਮਤਲਬ ਨਿਖੇਧ ਕਾਰਗੁਜ਼ਾਰੀ ਦਿਖਾਈ ਹੈ, ਧਰਮ ਦੇ ਨਾਂ ਤੇ ਕਤਾਰਬੰਦੀ ਕੀਤੀ ਹੈ, ਫਿਰਕੂ ਪਾਲਾਬੰਦੀ ਕੀਤੀ ਹੈਗੀ ਹੈ, ਫਿਰ ਆਰਥਿਕ ਤੌਰ ਤੇ ਦੇਸ਼ ਨੂੰ।
ਸਾਡੇ ਬੜੇ ਅਜ਼ੀਜ਼ ਨੇ, ਮੇਰੇ ਵੱਡੇ ਭਰਾ ਨੇ, ਉਹਨਾਂ ਦਾ ਤੇ ਮੇਰਾ ਇੱਕ ਪਰਿਵਾਰਿਕ ਸੰਬੰਧ ਹੈ, ਬਹੁਤ ਪਿਆਰ ਹੈ। ਟਿਕਟ ਤੋਂ ਪਹਿਲਾਂ ਸਰਦਾਰ ਬਲਕੌਰ ਸਿੰਘ ਜੀ ਨੂੰ ਪੁੱਛਿਆ ਗਿਆ ਕਿ ਅਗਰ ਉਹਨਾਂ ਨੇ ਚੁਣਾਵ ਲੜਨਾ ਹੈ ਤਾਂ ਕਾਂਗਰਸ ਪਾਰਟੀ ਦੇ ਸਾਰੇ ਜਿਹੜੇ ਦਰਵਾਜ਼ੇ ਨੇ ਉਹ ਤੁਹਾਡੇ ਵਾਸਤੇ ਖੁੱਲੇ। ਪਰ ਉਸ ਵੇਲੇ ਉਹਨਾਂ ਨੇ ਮੈਨੂੰ ਕਿਹਾ ਕਿ ਰਾਜੇ, ਮੇਰਾ ਮਨ ਨਹੀਂ ਹੈ ਕਿ ਮੈਂ ਚੁਣਾਵ ਲੜਾਂ।
ਸੋ ਉਹਨਾਂ ਨੇ ਮੈਨੂੰ ਇਨਕਾਰ ਕਰਤਾ, ਇਸ ਕਰਕੇ ਅਸੀਂ ਟਿਕਟ ਦਿੱਤੀ ਹੈ। ਹੁਣ ਜਿਹੜਾ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ, ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ। ਇਹ ਇੱਕ ਅੱਧੀ ਵੀਡੀਓ ਦੇ ਰਾਹੀਂ ਮੈਂ ਸੁਣਿਆ ਪੱਤਰਕਾਰ ਕਿਸੇ ਭਰਾ ਤੋਂ, ਲੇਕਿਨ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਸਰ, ਤੁਹਾਡਾ ਬਿਆਨ ਆ ਗਿਆ ਹੈ ਸਰ, ਅੱਜ ਆ ਗਿਆ ਅਖਬਾਰ। ਇੱਕ ਗੱਲ ਕਰੋ ਜੀ, ਇੱਕ ਮਿੰਟ ਯਾਰ, ਇੱਕ ਜਵਾਬ ਦਿਓ ਪਲੀਜ਼, ਇੱਕ ਜਵਾਬ ਦਿਓ।
ਸੁਣ ਤਾਂ ਲਓ, ਸੁਣ ਤਾਂ ਲਓ,
ਜਿਹੜੇ ਤੁਸੀਂ ਸਸਪੈਂਡ ਕੀਤੇ ਹੋਏ ਬੰਦੇ ਆ, ਜਿਹੜੇ ਨਵਜੋਤ ਸਿੱਧੂ ਦੇ ਅੱਡੇ ਵਿੱਚ ਗਏ ਸੀਗੇ, ਕਿ ਉਹਨੂੰ ਬਹਾਲ ਕਰ ਰਹੇ ਆ?
ਸੁਣੋ, ਇਹ ਪਾਰਟੀ ਹੈ ਜਿਹੜੀ, ਇਹ ਓਪਨ ਪਲੇਟਫਾਰਮ ਹੈ। ਜਿਹੜਾ ਕਾਂਗਰਸ ਪਾਰਟੀ ਦਾ ਝੰਡਾ ਉੱਚਾ ਰੱਖੇਗਾ, ਸੁਣ ਲਓ, ਸੁਣ ਤਾਂ ਲਓ ਪਹਿਲਾਂ ਗੱਲ ਤਾਂ ਸੁਣੋ। ਜਿਹੜਾ ਵਿਅਕਤੀ ਚਾਹੇ ਉਹ ਸਸਪੈਂਡ ਹੋਇਆ ਚਾਹੇ ਉਹ ਪਾਰਟੀ ਚੋਂ ਬਾਹਰ ਹੋਇਆ, ਜੇ ਉਹ ਪੁਰਾਣਾ ਮਤਲਬ ਕਿ ਆਪਦਾ ਕਾਂਗਰਸ ਪਾਰਟੀ ਦਾ ਝੰਡਾ ਫੜ ਕੇ ਇਹਨਾਂ ਚੋਣਾਂ 'ਚ ਬੁਲੰਦ ਰੱਖੇਗਾ ਤਾਂ 100% ਉਹਨਾਂ ਨੂੰ ਲੈ ਲਾਂਗੇ। ਕੀ ਗੱਲ ਹੈ?
ਵੜਿੰਗ ਸਾਹਿਬ, ਕਿਵੇਂ ਕਰੋਗੇ?
ਸੁਨੀਲ ਜਾਖੜ ਤੇ
ਕਿਉਂਕਿ ਮਨੀਸ਼ ਤਿਵਾਰੀ ਕੱਲ੍ਹ ਇੱਕ ਸਟੇਜ ਤੇ ਨਜ਼ਰ ਆਏ, ਜਿੱਥੇ ਜਰਨੈਲ ਸਿੰਘ ਆਮ ਆਦਮੀ ਪਾਰਟੀ ਦੇ ਵੀ ਨਜ਼ਰ ਆਏ, ਦੋਨਾਂ ਨੇ ਸਟੇਜ ਸਾਂਝੀ ਕੀਤੀ। ਹੁਣ ਪੰਜਾਬ ਦੇ ਲੀਡਰ ਕੀ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਕੁਰਸੀ ਸਾਂਝੀ ਕਰਨਗੇ, ਪ੍ਰਚਾਰ ਕਰਨਗੇ, ਜਾਂ ਆਮ ਆਦਮੀ ਪਾਰਟੀ ਵਾਲੇ ਪੰਜਾਬ ਆਉਣਗੇ?
ਤੁਸੀਂ ਮੇਰੇ ਬਹੁਤ ਛੋਟੇ ਵੀਰ ਹੋ, ਅਜ਼ੀਜ਼ ਹੋ, ਪਰ ਪੀਟੀਸੀ ਵਾਸਤੇ ਇਕੱਲਾ ਸਵਾਲ ਨਹੀਂ ਪੁੱਛਣਾ।
ਸਰ
ਮੈਂ ਤੁਹਾਨੂੰ ਲੀਡਰ ਵਾਲਾ ਸਵਾਲ ਕਰ ਰਿਹਾ, ਚੈਨਲ ਦਾ ਸਵਾਲ ਨਹੀਂ ਕਰ ਰਿਹਾ, ਮੈਂ ਤੁਹਾਨੂੰ ਲੀਡਰ ਵਾਲਾ ਸਵਾਲ ਕਰ ਰਿਹਾ।
ਨਾ ਨਾ, ਮੈਂ ਤੁਹਾਨੂੰ ਨਾ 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 ਤੁਸੀਂ ਅੱਜ ਨਾ ਨਾ ਸੁਣੋ ਧਿਆਨ ਨਾਲ ਗੱਲ।
ਹਾਂ,
ਤੁਸੀਂ ਮੇਰੇ ਬਹੁਤ ਪਿਆਰੇ ਅਜ਼ੀਜ਼ ਹੋ, ਪੁਰਾਣੇ, ਅੱਜ ਦੇ ਨਹੀਂ, ਪਰ ਕੇਵਲ ਪੀਟੀਸੀ ਵਾਲਿਆਂ ਨੂੰ ਖੁਸ਼ ਕਰਨ ਵਾਸਤੇ ਸਵਾਲ ਨਹੀਂ ਪੁੱਛਣਾ।
ਨਹੀਂ ਜੀ, ਮੈਂ ਤੁਹਾਨੂੰ ਆਪਣੇ ਇੱਕ ਲੀਡਰ, ਮੈਂ ਤੁਹਾਨੂੰ ਚੰਡੀਗੜ੍ਹ ਦਾ ਸਵਾਲ ਪੁੱਛ ਰਿਹਾ ਜੀ, ਮੈਂ ਤੁਹਾਡੇ ਲੀਡਰ ਦਾ ਸਵਾਲ ਪੁੱਛ ਰਿਹਾ।
ਅਗਰ ਸੁਣੋ, ਨੋ ਨੋ, ਚੰਡੀਗੜ੍ਹ ਜੋ ਹੋ ਰਿਹਾ ਸਾਨੂੰ ਨਹੀਂ ਪਤਾ। ਅਸੀਂ ਪਹਿਲੇ ਦਿਨੋਂ ਹਿੱਕ ਡਾਹ ਕੇ ਇੱਥੇ ਕਿਹਾ ਸੀ ਕਿ ਸਾਡਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ। ਪੂਰੇ ਦੇਸ਼ ਦੇ ਅੰਦਰ ਇੰਡੀਆ ਬਲਾਕ ਦੇ ਵਿੱਚ ਕਈ ਪਾਰਟੀਆਂ ਇਕੱਠੀਆਂ ਹੋਈਆਂ, ਕਿਉਂਕਿ ਲਾਰਜਰ ਇੰਟਰਸਟ ਦੇ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ। ਲੇਕਿਨ ਪੰਜਾਬ ਦੇ ਅੰਦਰ ਅਸੀਂ ਪਹਿਲੇ ਦਿਨ ਆਪਦੀ ਹਾਈ ਕਮਾਂਡ ਨੂੰ ਕਿਹਾ ਸੀ,
ਪੰਜਾਬ ਕਾਂਗਰਸ ਚੰਡੀਗੜ੍ਹ ਨਹੀਂ ਜਾਏਗੀ ਫਿਰ?
ਸੁਣੋ, 100% ਨਹੀਂ ਜਾਏਗੀ।
ਨਹੀਂ, ਤੁਹਾਨੂੰ ਪ੍ਰਧਾਨ ਹੋਣ ਦੇ ਨਾਤੇ ਅਗਰ
ਮੈਂ ਕੀ ਕਹਿ ਰਿਹਾ, ਮੈਂ ਬਿਲਕੁਲ ਕਿਸੇ ਆਮ ਆਦਮੀ ਪਾਰਟੀ ਦੇ ਵਿਅਕਤੀ ਨਾਲ ਨਾ ਚੰਡੀਗੜ੍ਹ, ਨਾ ਬੰਗਲੌਰ ਤੇ ਨਾ ਕਿਸੇ ਹੋਰ ਨਾਲ ਸਟੇਜ ਸਾਂਝਾ ਨਹੀਂ ਕਰਾਂਗਾ। ਔਰ ਸਾਡਾ ਜਿਹੜਾ ਸਭ ਤੋਂ ਵੱਡਾ ਇਸ ਗੱਲ ਦਾ ਸਬੂਤ ਹੈ, ਉਹ ਸੰਗਰੂਰ ਦੇ ਵਿੱਚ ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਚੁਣਾਵ ਲੜਾ ਕੇ ਦਿੱਤਾ। ਸੋ ਮੇਰੇ ਕਹਿਣ ਦਾ ਮਤਲਬ ਉੱਥੇ ਅਟਕਲਾਂ ਖਤਮ ਹੋ ਜਾਣੀਆਂ ਚਾਹੀਦੀਆਂ।
ਸੁਨੀਲ ਜਾਖੜ ਨੇ ਕਿਹਾ ਜੀ ਅੱਜ ਵੀ ਬੀਜੇਪੀ ਪਹਿਲੀ ਵਾਰ ਪੰਜਾਬ 'ਚ ਇਕੱਲੀ ਵਾਰ ਲੜ ਰਹੀ ਹੈ। ਆਮ ਆਦਮੀ ਪਾਰਟੀ ਔਰ ਕਾਂਗਰਸ ਬੇਸ਼ੱਕ ਇਹ ਉੱਥੇ ਇਕੱਠੇ ਹੈ, ਪੂਰੇ ਵੱਖ ਵੱਖ, ਪਰ ਲੋਕ ਇਸ ਵਾਰ ਬੀਜੇਪੀ ਨੂੰ ਜ਼ਿਆਦਾ ਵੋਟ ਪਾਉਣਗੇ। ਤੇ ਅੱਜ ਉਹਨਾਂ ਦੀ ਵੀ ਉਰੇ ਪਟਿਆਲਾ ਦੇ ਵਿੱਚ ਮੀਟਿੰਗ ਸੀ ਬੀਜੇਪੀ ਦੀ, ਜਾਖੜ ਸਾਹਿਬ ਆਏ ਹੋਏ ਸੀ। ਹੋਰ
ਹਾਂ, ਤੇ ਜਾਖੜ ਸਾਹਿਬ ਨੇ ਕੀ ਕਿਹਾ ਉਹਨਾਂ ਬਾਰੇ ਮੈਂ ਕੀ ਕਹਿਣਾ?
ਨਹੀਂ, ਉਹ ਕਹਿ ਰਹੇ ਵੀ ਬੀਜੇਪੀ ਜ਼ਿਆਦਾ ਵੀ ਕਾਂਗਰਸ ਔਰ ਆਮ ਆਦਮੀ ਪਾਰਟੀ ਇਕੱਠੀ ਹੈ।
ਜਾਖੜ ਸਾਹਿਬ ਨੇ ਬੜੇ ਪਿੱਛੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਬਰਸੀ ਤੇ ਗਏ ਸੀ, ਬੜੀਆਂ ਉਦਾਹਰਨਾਂ ਦੇ ਕੇ ਬੜੇ ਸੋਹਲੇ ਗਾਤੇ ਸੀ, ਕਿਉਂਕਿ ਲਗਭਗ ਸਮਝੌਤਾ ਤੈਅ ਸੀਗਾ।
ਸਾਰਾ ਸਮਝੌਤਾ ਤੈਅ ਸੀਗਾ। ਇਹ ਤਾਂ ਕਿਸਾਨ ਜਥੇਬੰਦੀਆਂ ਨੇ ਇਹਦਾ ਸਾਰਾ ਜਿਹੜਾ ਉਹ ਨਕਾਬ ਉਤਾਰਤਾ, ਅਦਰਵਾਈਜ਼ ਇਹ ਇਕੱਠੇ ਨੇ। ਔਰ ਅੱਜ ਮੈਂ ਸਮਝਦਾ ਅਕਾਲੀ ਦਲ ਤੇ ਬੀਜੇਪੀ ਇਕੱਠੇ ਰਲ ਕੇ ਚੁਣਾਵ ਲੜ ਰਹੇ ਨੇ, ਇਹਨਾਂ ਦਾ ਸਭ ਕੁਝ ਇਕੱਠਾ ਹੈ। ਤੁਸੀਂ ਦੇਖੋ, ਰਾਸ਼ਟਰਪਤੀ ਦੀ ਵੋਟ ਇਹਨਾਂ ਨੇ ਉਹਨਾਂ ਨੂੰ ਪਾਈ, ਬੇਸ਼ੱਕ ਅੱਡ ਹੋ ਗਏ। ਸਿਟੀਜ਼ਨ ਬਿੱਲ ਤੇ ਇਹਨਾਂ ਨੇ ਉਹਨਾਂ ਨੂੰ ਵੋਟ ਪਾਈ, ਹਾਲਾਂਕਿ ਅਯਾਲੀ ਸਾਹਿਬ ਨੇ ਵਿਰੋਧ ਕੀਤਾ ਕਿ ਬੰਦੀ ਸਿੱਖਾਂ ਦਾ ਮੁੱਦਾ ਹੈ, ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਇਸ ਦੇ ਬਾਵਜੂਦ ਤੁਸੀਂ ਰਾਸ਼ਟਰਪਤੀ ਦੀ ਵੋਟ ਤੁਸੀਂ ਪਾਉਣ ਚੱਲੇ ਹੋ ਐਨਡੀਏ ਦਾ ਜਿਹੜਾ ਉਮੀਦਵਾਰ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਪ੍ਰਤੱਖ ਤੁਹਾਡੇ ਲੋਕਾਂ ਦੇ ਸਾਹਮਣੇ ਆਇਆ। ਔਰ ਮੈਨੂੰ ਪਤਾ ਕਿ ਜਦੋਂ ਵੀ ਇਹ ਚੁਣਾਵ ਦੇ ਅੰਦਰ ਕੋਈ ਨਾ ਕੋਈ ਇੱਕ ਅੱਧੀ ਸੀਟ ਅਗਰ ਅਕਾਲੀ ਦਲ ਜਿੱਤਦਾ, ਵੈਸੇ ਤਾਂ ਕੰਮ ਸਫਾਇਆ ਹੈ, ਨਾ ਬੀਜੇਪੀ ਜਿੱਤ ਰਹੀ ਹੈ ਨਾ ਅਕਾਲੀ ਦਲ ਜਿੱਤ ਰਹੇ, ਇਹਨਾਂ ਦੇ ਮਨਸੂਬਿਆਂ ਤੇ ਪਾਣੀ ਫਿਰ ਗਿਆ। ਪਰ ਅਸਲ ਵਿੱਚ ਅੰਦਰੋਂ ਇਹ ਇਕੱਠੇ ਹੈ, ਨਾ ਕਿ ਅਸੀਂ ਇਕੱਠੇ ਹਾਂ। ਜੇ ਅਸੀਂ ਇਕੱਠੇ ਹੁੰਦੇ, ਸਰਦਾਰ ਜੀ, ਸਾਧੂ ਸਿੰਘ 8 ਮਹੀਨਿਆਂ ਦਾ ਜੇਲ੍ਹ ਦੇ ਵਿੱਚ ਬੈਠਾ ਹੈ, ਸਾਡੇ ਕਈ ਲੀਡਰ ਜੇਲ੍ਹ।